Bulletproof ਕਰ ਦਿੱਤਾ ਹੈ। ਲਗਾਤਾਰ ਜਾਨੋਂ ਮਾਰਨ ਦੀਆਂ ਧਮਕੀਆਂ ਤੋਂ ਬਾਅਦ salman Khan ਦੀ ਬਿਲਡਿੰਗ ਦੇ ਵਿੱਚ ਕੰਮ ਚੱਲ ਰਿਹਾ ਸੀਗਾ ਤੇ ਅੱਜ ਜਦੋਂ ਬਾਹਰਲੀ ਬਿਲਡਿੰਗ ਦੇ ਵਿੱਚ ਕੰਮ ਪੂਰਾ ਹੋਇਆ ਤਾਂ ਦੇਖਿਆ ਗਿਆ ਕਿ ਬਲੂ ਕਲਰ ਦਾ Bulletproof ਜਿਹੜਾ ਗਲਾਸ ਹੈ, ਉਹਨਾਂ ਦੇ ਹਰ ਪਾਸੇ ਲਗਾ ਦਿੱਤਾ ਗਿਆ ਆ, ਕਿਉਂਕਿ ਲਗਾਤਾਰ ਜਿਹੜਾ ਬਿਸ਼ਨੋਈ ਗੈਂਗ ਹੈ, ਉਸ ਤੋਂ ਇਹਨਾਂ ਨੂੰ ਧਮਕੀਆਂ ਮਿਲ ਰਹੀਆਂ ਸੀਗੀਆਂ ਔਰ ਬਾਬਾ ਸਿੱਦੀਕੀ ਮਰਡਰ ਤੋਂ ਬਾਅਦ ਉਹਨਾਂ ਦੀ ਸਿਕਿਉਰਿਟੀ ਵਧਾ ਦਿੱਤੀ ਗਈ ਹੈ। ਤੁਹਾਨੂੰ ਪਤਾ ਕਿ ਵਾਈ ਪਲੱਸ ਸਿਕਿਉਰਿਟੀ ਉਹਨਾਂ ਨੂੰ ਦਿੱਤੀ ਗਈ ਹੈ ਔਰ ਉਸ ਸਿਕਿਉਰਿਟੀ ਦੇ ਨਾਲ ਨਾਲ ਹੁਣ ਉਹਨਾਂ ਦਾ ਘਰ ਵੀ ਪੂਰੇ ਤਰੀਕੇ ਦੇ ਨਾਲ Bulletproof ਕਰ ਦਿੱਤਾ ਹੈ। salman Khan ਦਾ ਇਹ ਗੈਲੈਕਸੀ ਬਿਲਡਿੰਗ ਜਿਹੜਾ ਹੈ, ਉਸ ਨੂੰ ਪੂਰੇ ਤਰੀਕੇ ਦੇ ਨਾਲ Bulletproof ਕਰਕੇ ਆਸੇ-ਪਾਸੇ ਜਿਹੜੀ ਸਿਕਿਉਰਿਟੀ ਵਧਾ ਦਿੱਤੀ ਹੈ ਔਰ ਇੱਥੋਂ ਤੱਕ ਕਿ ਜਿਹੜੀ ਵਾਇਰ ਹੈ, ਜਿਹੜੀ ਇਲੈਕਟ੍ਰਿਕ ਵਾਇਰ ਹੈ, ਉਹ ਵੀ ਆਸੇ-ਪਾਸੇ ਇਸ ਬਿਲਡਿੰਗ ਦੇ ਛੱਡ ਦਿੱਤੀ ਹੈ। ਲਗਾਤਾਰ salman Khan ਨੂੰ ਧਮਕੀਆਂ ਮਿਲ ਰਹੀਆਂ, ਇਸ ਕਰਕੇ salman Khan ਦੇ ਪਬਲਿਕ ਇਵੈਂਟਸ ਵੀ ਅੰਦਰ ਖਾਤੇ ਰੱਦ ਕੀਤੇ ਗਏ ਨੇ ਔਰ ਸਿਕਿਉਰਿਟੀ ਜਿਹੜੀ ਹੈ ਉਹਨਾਂ ਦੇ ਮੁੰਬਈ ਵਾਲੇ ਘਰ ਦੇ ਵਿੱਚ, ਜਿਹਨੂੰ ਗੈਲੈਕਸੀ ਅਪਾਰਟਮੈਂਟਸ ਕਹਿੰਦੇ ਨੇ, ਉੱਥੇ ਵਧਾ ਦਿੱਤੀ ਹੈ। ਤਸਵੀਰਾਂ ਤੁਸੀਂ ਇਸ ਸਮੇਂ ਸਕਰੀਨ ਦੇ ਉੱਤੇ ਦੇਖ ਰਹੇ ਹੋ ਕਿ ਬਲੂ ਕਲਰ ਦਾ ਵਾਟਰ ਬਲੂ ਕਲਰ ਦਾ ਜਿਹੜਾ ਗਲਾਸ ਹੈ, ਉਹ ਸਲਮਾਨ ਦੀ ਬਿਲਡਿੰਗ ਦੇ ਉੱਤੇ ਜਿਹੜਾ ਵੱਲ ਜਿਹੜਾ ਇੰਸਟਾਲ ਕਰ ਦਿੱਤਾ ਹੈ ਔਰ ਇਹ ਗਲਾਸ ਜਿਹੜਾ ਹੈ Bulletproof ਗਲਾਸ ਹੈ ਔਰ ਆਸੇ-ਪਾਸੇ ਜਿਹੜੀ ਫੈਂਸਿੰਗ ਕੀਤੀ ਹੈ, ਇਹ ਬਿਲਕੁਲ ਜਿਵੇਂ ਬਾਰਡਰਾਂ ਦੇ ਉੱਤੇ ਫੈਂਸਿੰਗ ਹੁੰਦੀ ਹੈ ਔਰ ਇਲੈਕਟ੍ਰਿਕ ਫੈਂਸਿੰਗ ਹੈ। ਰਾਤ ਨੂੰ ਔਰ ਦਿਨੇ ਇਹਦੇ ਵਿੱਚ ਕਰੰਟ ਛੱਡਿਆ ਜਾਂਦਾ ਆ ਔਰ ਆਸੇ-ਪਾਸੇ ਜਿਹੜੀ ਸਿਕਿਉਰਿਟੀ ਆ, ਉਹ ਵੀ ਵਧਾ ਦਿੱਤੀ ਹੈ। ਸਲਮਾਨ ਨੂੰ ਬਾਬਾ ਸਿੱਦੀਕੀ ਮਰਡਰ ਤੋਂ ਬਾਅਦ ਵਾਈ ਪਲੱਸ ਸਿਕਿਉਰਿਟੀ ਦੇ ਦਿੱਤੀ ਗਈ ਸੀਗੀ, ਪਰ ਅਜੇ ਵੀ ਜਿਹੜਾ ਆ ਲਾਰੈਂਸ ਬਿਸ਼ਨੋਈ ਗੈਂਗ ਤੋਂ ਇਹਨਾਂ ਨੂੰ ਧਮਕੀਆਂ ਮਿਲ ਰਹੀਆਂ ਸੀਗੀਆਂ। ਉਹਨਾਂ ਧਮਕੀਆਂ ਦੇ ਚੱਲਦੇ ਇਹ ਸਿਕਿਉਰਿਟੀ ਜਿਹੜੀ ਹੈ ਹੋਰ ਵੀ ਉਮਦਾ ਕਰ ਦਿੱਤੀ ਗਈ ਹੈ। ਔਰ ਇਹ ਵੀ ਦੱਸਿਆ ਜਾ ਰਿਹਾ ਕਿ salman Khan ਦੀਆਂ ਜਿਹੜੀਆਂ ਪਬਲਿਕ ਅਪੀਅਰੈਂਸ ਨੇ, ਉਹਨਾਂ ਦੀਆਂ ਜਿਹੜੀਆਂ ਸ਼ੂਟਿੰਗਸ ਜਿਹੜੀਆਂ ਨੇ, ਉਹਨਾਂ ਦੇ ਉੱਤੇ ਵੀ ਜਿਹੜਾ ਕਰਾਊਡ ਆ ਉਹਨੂੰ ਮੈਨੇਜ ਕੀਤਾ ਜਾਂਦਾ ਆ। ਵੱਡੀਆਂ ਵੱਡੀਆਂ ਏਜੰਸੀਆਂ ਜਿਹੜੀਆਂ ਨੇ, ਉਹਨਾਂ ਨੂੰ ਬੁੱਕ ਕੀਤਾ ਜਾਂਦਾ ਤਾਂ ਜੋ ਸਲਮਾਨ ਨੂੰ ਕਿਸੇ ਤਰੀਕੇ ਦਾ ਥ੍ਰੈਟ ਨਾ ਹੋਵੇ। ਉਹਨਾਂ ਦੀ ਬਿਲਡਿੰਗ ਜਿਹੜੀ ਗੈਲੈਕਸੀ ਹੈ, ਉਹਦੇ ਸਾਈਡਾਂ ਦੇ ਉੱਤੇ ਫੈਂਸਿੰਗ ਜਿਹੜੀ ਹੈ, ਉਹਦੇ ਵਿੱਚ ਕਰੰਟ ਵੀ ਛੱਡਿਆ ਜਾਂਦਾ ਆ ਔਰ ਕਿਉਂਕਿ ਲਗਾਤਾਰ ਸਲਮਾਨ ਦੇ ਘਰ ਦੇ ਬਾਹਰ ਵੀ ਫਾਇਰਿੰਗ ਤੁਸੀਂ ਦੇਖਿਆ ਸੀ ਹੋਈ ਹੈ ਔਰ ਉਹਨਾਂ ਦੇ ਸਭ ਤੋਂ ਚਹੀਤੇ, ਸਭ ਤੋਂ ਜਿਹੜੇ ਵਧੀਆ ਦੋਸਤ ਨੇ ਸੀਗੇ ਬਾਬਾ ਸਿੱਦੀਕੀ, ਉਹਨਾਂ ਦਾ ਵੀ ਕਤਲ ਕੀਤਾ ਗਿਆ ਔਰ ਉਹ ਵੀ ਲਾਰੈਂਸ ਬਿਸ਼ਨੋਈ ਗੈਂਗ ਨੇ ਉਹਦੀ ਜਿਹੜੀ ਜ਼ਿੰਮੇਵਾਰੀ ਲਈ ਸੀਗੀ ਔਰ ਉਸ ਤੋਂ ਬਾਅਦ ਸਲਮਾਨ ਵੀ ਕਾਫੀ ਡਰ ਗਏ ਸੀਗੇ। ਉਹਨਾਂ ਦੀ ਰੋਣ ਦੀਆਂ ਜਿਹੜੀਆਂ ਤਸਵੀਰਾਂ ਸੀ, ਉਹ ਵੀ ਅਸੀਂ ਤੁਹਾਨੂੰ ਦਿਖਾਈਆਂ ਸੀ। ਪਰ ਹੁਣ ਸਲਮਾਨ ਦੇ ਘਰ ਦੇ ਬਾਹਰ, ਇਹ ਬਿਲਡਿੰਗ ਦੇ ਬਾਹਰ ਇਹ ਗਲਾਸ ਦਾ ਕੰਮ ਜਿਹੜਾ ਚੱਲ ਰਿਹਾ, ਇਹ ਬਲੂ ਕਲਰ ਦਾ ਗਲਾਸ ਜਿਹੜਾ ਆ, ਵਾਟਰ ਬਲੂ ਕਲਰ ਦਾ ਗਲਾਸ, ਇਹ Bulletproof ਹੈ। ਲਗਾਤਾਰ ਅੰਦਰ ਵੀ ਇਹਨਾਂ ਦੇ ਕੰਮ ਚੱਲ ਰਿਹਾ, ਕਿਉਂਕਿ ਇਹਨਾਂ ਦੀਆਂ ਦੋ ਤੋਂ ਤਿੰਨ ਜਿਹੜੇ ਅਪਾਰਟਮੈਂਟਸ ਨੇ, ਉਹਨਾਂ ਨੂੰ ਪੂਰੇ ਤਰੀਕੇ ਦੇ ਨਾਲ Bulletproof ਕਰ ਦਿੱਤਾ ਗਿਆ। ਵਾਇਰਿੰਗ ਜਿਹੜੀ ਆ, ਫੈਂਸਿੰਗ ਜਿਹੜੀ ਆ, ਉਹਦੇ ਵਿੱਚ ਕਰੰਟ ਛੱਡਿਆ ਗਿਆ ਆ ਔਰ ਇਹਨਾਂ ਦੀ ਸਿਕਿਉਰਿਟੀ ਇਹ ਗੇਟ ਤੋਂ ਲੈ ਕੇ ਅੰਦਰ ਤੱਕ, ਇਹਨਾਂ ਦੇ ਬੈੱਡਰੂਮ ਤੱਕ ਕਹਿੰਦੇ ਨੇ ਕਿ ਪੂਰੇ ਤਰੀਕੇ ਦੇ ਨਾਲ ਸਟੀਕ ਕੀਤੀ ਹੈ, ਕਿਉਂਕਿ ਲਗਾਤਾਰ salman Khan ਨੂੰ ਲਾਰੈਂਸ ਬਿਸ਼ਨੋਈ ਗੈਂਗ ਤੋਂ ਧਮਕੀ ਮਿਲ ਰਹੀ ਸੀ। ਉਹਨਾਂ ਦੇ ਵੱਲੋਂ ਇਸੇ ਘਰ ਦੇ ਬਾਹਰ ਗੋਲੀਆਂ ਵੀ ਚਲਾਈਆਂ ਗਈਆਂ ਸੀਗੀਆਂ ਔਰ ਬਾਬਾ ਸਿੱਦੀਕੀ ਮਰਡਰ ਤੋਂ ਬਾਅਦ ਹੁਣ ਕਿਸੇ ਤਰੀਕੇ ਦਾ ਵੀ ਕੋਈ ਵੀ ਰਿਸਕ ਪੁਲਿਸ ਪ੍ਰਸ਼ਾਸਨ ਨਹੀਂ ਲੈਣਾ ਚਾਹੁੰਦਾ। ਇਸੇ ਕਰਕੇ ਸਲਮਾਨ ਦੇ ਘਰ ਦੇ ਬਾਹਰ ਔਰ ਅੰਦਰ ਤੱਕ, ਉਹਨਾਂ ਦਾ ਜਿਹੜਾ ਬੈੱਡਰੂਮ ਤੱਕ ਹੈ, ਉਹਦੇ ਜਿਹੜੇ ਸ਼ੀਸ਼ੇ ਨੇ ਉਹ ਵੀ Bulletproof ਕਰ ਦਿੱਤੇ ਗਏ ਨੇ।